Akali Dal ਦੀ ਟੌਪ ਲੀਡਰਸ਼ਿਪ 'ਚ ਵੱਡਾ ਫੇਰਬਦਲ। ਸੁਖਬੀਰ ਬਾਦਲ ਨੇ ਬਲਵਿੰਦਰ ਭੂੰਦੜ ਨੂੰ ਲਾਇਆ ਕਾਰਜਕਾਰੀ ਪ੍ਰਧਾਨ। ਹੁਣ ਤੋਂ ਪਾਰਟੀ ਦਾ ਸਾਰਾ ਕੰਮਕਾਜ ਦੇਖਣਗੇ ਭੂੰਦੜ। ਅਕਾਲ ਤਖਤ ਸਾਹਿਬ ਤੇ ਸੁਣਵਾਈ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਖੁਦ ਨੂੰ ਪ੍ਰਧਾਨਗੀ ਤੋਂ ਕੀਤਾ ਲਾਂਭੇ। ਡਾਕਟਰ ਦਲਜੀਤ ਚੀਮਾ ਬੋਲੇ, ਸੁਖਬੀਰ ਬਾਦਲ ਚਾਹੁੰਦੇ ਨੇ ਕਿ ਨਿਮਾਣੇ ਸਿੱਖ ਵਜੋਂ ਵਿਚਾਰਿਆ ਜਾਵੇ ਉਹਨਾਂ ਦਾ ਕੇਸ। ਕਾਰਜਕਾਰੀ ਪ੍ਰਧਾਨ ਬਣਨ ਤੋਂ ਬਾਅਦ news18 ਤੇ ਬੋਲੇ ਬਲਵਿੰਦਰ ਸਿੰਘ ਭੂੰਦੜ, ਇਹ ਜ਼ਿੰਮੇਵਾਰੀ ਬੜੀ ਔਖੀ, ਗਲਤੀਆਂ ਤੋਂ ਬਚ ਕੇ ਕੰਮ ਕਰਨ ਦੀ ਰਹੇਗੀ ਕੋਸ਼ਿਸ਼। ਸਿਮਰਨਜੀਤ ਸਿੰਘ ਮਾਨ ਦਾ ਰੇਪ ਵਾਲੇ ਬਿਆਨ ਤੇ ਸਪਸ਼ਟੀਕਰਨ, ਕਿਹਾ ਰੇਪ ਇੱਕ ਸੰਗੀਨ ਜੁਰਮ, ਪਰ ਬੀਜੇਪੀ ਦੀ ਐਮਪੀ ਡਰਾਮਾ ਕਰਕੇ ਕਿਸਾਨਾਂ ਤੇ ਸਿੱਖਾਂ ਨੂੰ ਬਲਾਤਕਾਰੀ ਦੱਸਣ ਦੀ ਕਰ ਰਹੀ ਹੈ ਕੋਸ਼ਿਸ਼। ਪਹਿਲਾਂ ਮਾਨ ਨੇ ਕਿਹਾ ਸੀ ਕੰਗਨਾ ਨੂੰ ਰੇਪ ਦਾ ਹੈ ਤਜਰਬਾ। ਕੰਗਨਾ ਰਣੌਤ ਦਾ ਸਿਮਰਨਜੀਤ ਮਾਨ ਤੇ ਪਲਟਵਾਰ, ਕਿਹਾ ਹੁਣ ਮੈਨੂੰ ਰੇਪ ਦੀਆਂ ਦਿੱਤੀਆਂ ਜਾ ਰਹੀਆਂ ਧਮਕੀਆਂ, ਇਸ ਤਰ੍ਹਾਂ ਨਹੀਂ ਦਬਾਈ ਜਾ ਸਕਦੀ ਮੇਰੀ ਆਵਾਜ਼। ਕੈਬਨਿਟ ਵੱਲੋਂ ਸੂਬੇ 'ਚ ਪੀਸੀਐਸ ਅਧਿਕਾਰੀਆਂ ਦੇ ਉਨਾਹਠ ਨਵੇਂ ਅਹੁਦਿਆਂ ਨੂੰ ਹਰੀ ਝੰਡੀ। ਮਲੇਰਕੋਟਲਾ 'ਚ ਨਵੇਂ ਸੈਸ਼ਨ ਡਿਵੀਜ਼ਨ ਦੀ ਸਥਾਪਨੀ ਨੂੰ ਸਥਾਪਨਾ ਨੂੰ ਮਨਜ਼ੂਰੀ। ਚਾਰ ਸੌ ਪੈਂਤੀ ਹਾਊਸ ਸਰਜਨ ਅਸਾਮੀਆਂ ਭਰਨ ਦਾ ਵੀ ਕੀਤਾ ਫੈਸਲਾ। ਪੰਜਾਬ 'ਚ ਪਾਰਟੀ ਸਿੰਬਲ ਤੇ ਨਹੀਂ ਹੋਣਗੀਆਂ ਪੰਚ ਸਰਪੰਚ ਦੀਆਂ ਚੋਣਾਂ। ਕੈਬਨਿਟ ਨੇ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ 'ਚ ਸੋਧ ਨੂੰ ਦਿੱਤੀ ਮਨਜ਼ੂਰੀ। ਹਰਪਾਲ ਚੀਮਾ ਬੋਲੇ, ਪਿੰਡਾਂ 'ਚ ਧੜੇਬੰਦੀਆਂ ਖਤਮ ਕਰਨ ਲਈ ਲਿਆ ਗਿਆ ਫੈਸਲਾ। ਹਿਮਾਚਲ ਸਰਕਾਰ ਦਾ ਵੱਡਾ ਫੈਸਲਾ, ਅਗਲੇ ਦੋ ਮਹੀਨੇ ਮੰਤਰੀ ਨਹੀਂ ਲੈਣਗੇ ਤਨਖਾਹ ਤੇ ਭੱਤੇ। ਸੂਬੇ ਦੀ ਆਰਥਿਕ ਹਾਲਤ ਦੇ ਮੱਦੇਨਜ਼ਰ ਚੱਕਿਆ ਕਦਮ। ਵਿਧਾਇਕਾਂ ਨੂੰ ਵੀ ਸੀਐਮ ਨੇ ਦੋ ਮਹੀਨੇ ਦੀ ਤਨਖਾਹ ਛੱਡਣ ਦੀ ਕੀਤੀ ਅਪੀਲ। ਡੇਰਾ ਬਾਬਾ ਨਾਨਕ ਦੇ ਇੱਕ ਪਿੰਡ 'ਚ ਹੋਇਆ ਐਨਕਾਊਂਟਰ। ਗੈਂਗਸਟਰਾਂ ਨੇ ਪੁਲਿਸ ਦੀ ਟੀਮ ਤੇ ਕੀਤੀ ਫਾਇਰਿੰਗ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਗੈਂਗਸਟਰ ਜ਼ਖਮੀ। ਰਿਲਾਇੰਸ ਵੱਲੋਂ A I D A I cloud welcome offer ਦਾ ਐਲਾਨ। ਉਪਭੋਗਤਾਵਾਂ ਨੂੰ ਮਿਲੇਗੀ ਸੌ G B free cloud storage. Reliance ਦੇ ਸ਼ੇਅਰ ਹੋਲਡਰਸ ਨੂੰ ਵੀ ਤੋਹਫਾ, ਇੱਕ ਸ਼ੇਅਰ ਬਦਲੇ ਮਿਲੇਗਾ ਇੱਕ ਬੋਨਸ ਸ਼ੇਅਰ। ਖੇਡਾਂ ਵਤਨ ਪੰਜਾਬ ਦੀਆਂ ਦਾ ਤੀਜਾ ਸੀਜ਼ਨ ਹੋ ਰਿਹਾ ਸ਼ੁਰੂ। ਥੋੜੀ ਦੇਰ ਚ ਮੁੱਖ ਮੰਤਰੀ ਮਾਨ ਸੰਗਰੂਰ ਤੋਂ ਕਰਨਗੇ ਸ਼ੁਰੂਆਤ। ਪੰਜਾਬੀ ਗਾਇਕ ਗੁਰਦਾਸ ਮਾਨ ਦੇ ਰਹੇ ਨੇ ਪਰਫਾਰਮੈਂਸ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀ ਇੱਕ ਖਬਰ ਤੋਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਫੈਸਲੇ ਤੋਂ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵੱਡਾ ਬਦਲਾਵ ਹੋਇਆ ਹੈ ਔਰ ਬਲਵਿੰਦਰ ਸਿੰਘ ਭੂੰਦੜ ਦੇ ਹੱਥ ਅਕਾਲੀ ਦਲ ਦੀ ਕਮਾਨ ਦਿੱਤੀ ਗਈ ਹੈ। ਯਾਨੀ ਬਲਵਿੰਦਰ ਸਿੰਘ ਭੂੰਦੜ ਪਾਰਟੀ ਦੇ ਜੋ ਸਭ ਤੋਂ ਸੀਨੀਅਰ ਆਗੂ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਥਾਪਿਆ ਗਿਆ ਹੈ ਔਰ ਸੁਖਬੀਰ ਬਾਦਲ ਨੇ ਇਹ ਨਿਯੁਕਤੀ ਕੀਤੀ ਹੈ। ਸੁਖਬੀਰ ਬਾਦਲ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਹੈ ਔਰ ਖੁਦ ਸਿੱਧੀ ਜ਼ਿੰਮੇਵਾਰੀ ਤੋਂ ਪਾਸੇ ਹਟ ਗਏ ਨੇ। ਤਰਕ ਇਹ ਹੈ ਕਿ ਅਕਾਲ ਤਖਤ ਸਾਹਿਬ ਤੇ ਜਦੋਂ ਤੱਕ ਮਸਲਾ ਹੈ, ਕੱਲ ਸੁਣਵਾਈ ਵੀ ਹੋਣੀ ਹੈ ਔਰ ਉਸ ਤੋਂ ਅੱਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਾਰੇ ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ ਨੇ, ਜਦੋਂ ਤੱਕ ਇਹ ਪੂਰੀ ਕਵਾਇਦ ਚੱਲੇਗੀ ਉਦੋਂ ਤੱਕ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਕਿਸੇ ਵੀ ਫੈਸਲੇ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ, ਯਾਨੀ ਪਾਰਟੀ ਦੀਆਂ ਮੀਟਿੰਗਾਂ 'ਚ ਸ਼ਾਮਿਲ ਨਹੀਂ ਹੋਣਗੇ ਔਰ ਪ੍ਰਧਾਨ ਦੇ ਤੌਰ ਤੇ ਕੋਈ ਵੀ ਫੈਸਲਾ ਨਹੀਂ ਲੈਣਗੇ। ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਪਹਿਲਾਂ ਇਹ ਫੇਰਬਦਲ ਹੋਇਆ ਹੈ। ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਸੁਖਬੀਰ ਬਾਦਲ ਦੀ ਇੱਛਾ ਸੀ ਕਿ ਇਹ ਜ਼ਿੰਮੇਵਾਰੀ ਉਨੀ ਦੇਰ ਕੋਈ ਹੋਰ ਸੰਭਾਲੇ। ਅਕਾਲ ਤਖਤ ਸਾਹਿਬ ਦਾ ਫੈਸਲਾ ਉਹ ਇੱਕ ਨਿਮਾਣੇ ਸੇਵਕ ਵਜੋਂ ਸੁਣਨਗੇ ਔਰ ਅਕਾਲ ਤਖਤ ਸਾਹਿਬ ਤੇ ਮਾਮਲਾ ਹੋਣ ਤੱਕ ਸੁਖਬੀਰ ਬਾਦਲ ਪ੍ਰਧਾਨਗੀ ਨਾਲ ਜੁੜਿਆ ਕੋਈ ਡਿਸੀਜਨ ਨਹੀਂ ਲੈਣਗੇ।
ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਪਹਿਲਾਂ ਅਕਾਲੀ ਦਲ ਦੀ ਟੌਪ ਲੀਡਰਸ਼ਿਪ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਪਾਰਟੀ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਬਲਵਿੰਦਰ ਸਿੰਘ ਭੂੰਦੜ ਨੂੰ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਅਤੇ ਇਹ ਨਿਯੁਕਤੀ ਖੁਦ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਇਸ ਫੈਸਲੇ ਤੇ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਸਪਸ਼ਟ ਕੀਤਾ ਕਿ ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ ਜਦੋਂ ਤੱਕ ਇਹ ਮਾਮਲਾ ਅਕਾਲ ਤਖਤ ਸਾਹਿਬ ਤੇ ਵਿਚਾਰ ਅਧੀਨ ਹੈ, ਉਦੋਂ ਤੱਕ ਪਾਰਟੀ ਦੀ ਪ੍ਰਧਾਨਗੀ ਕੋਈ ਹੋਰ ਸੰਭਾਲੇ। ਸੁਖਬੀਰ ਬਾਦਲ ਇਹ ਵੀ ਚਾਹੁੰਦੇ ਨੇ ਕਿ ਉਹਨਾਂ ਦਾ ਮਾਮਲਾ ਅਕਾਲ ਤਖਤ ਸਾਹਿਬ ਤੇ ਇੱਕ ਨਿਮਾਣੇ ਸਿੱਖ ਵਜੋਂ ਵਿਚਾਰਿਆ ਜਾਵੇ।
ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮਨ ਦੀ ਇੱਛਾ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਨਿਮਾਣੇ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਨੇ ਮੰਗਿਆ ਸੀ, ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ। ਕੱਲ ਕਿਉਂਕਿ ਸੁਣਵਾਈ ਹੈ, ਉਹਨਾਂ ਦੇ ਮਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ, ਇਹ ਕੋਈ ਹੋਰ ਸੰਭਾਲੇ। ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਭੂੰਦੜ ਸਾਹਿਬ ਨੂੰ ਦਿੱਤੀ ਹੈ।
ਪਾਰਟੀ ਦਾ ਕਾਰਜਕਾਰੀ ਪ੍ਰਧਾਨ ਬਣਨ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਨੇ news18 ਤੇ ਖਾਸ ਗੱਲਬਾਤ ਕਰਦਿਆਂ ਕਿਹਾ ਕਿ ਇਹ ਜ਼ਿੰਮੇਵਾਰੀ ਬੜੀ ਔਖੀ ਹੈ ਅਤੇ ਉਹਨਾਂ ਦੀ ਕੋਸ਼ਿਸ਼ ਇਹੀ ਹੋਵੇਗੀ ਕਿ ਬਿਨਾਂ ਗਲਤੀਆਂ ਦੇ ਕੰਮ ਕੀਤਾ ਜਾਵੇ।
ਪਰ ਇਹ ਸੇਵਾ ਔਖੀ ਬਹੁਤ ਹੈ। ਇਸ ਕਰਕੇ ਮੈਂ ਪਹਿਲਾਂ ਗੁਰੂ ਤੋਂ ਬਖਸ਼ਿਸ਼ ਮੰਗਦਾ, ਫਿਰ ਸੰਗਤ ਪਾਸ ਬੇਨਤੀ ਕਰਦਾ ਕਿ ਦਾਸ ਤਾਂ ਇੱਕ ਨਿਮਾਣਾ ਜਿਹਾ ਸੇਵਕ ਹੈ ਪਾਰਟੀ ਦਾ ਤੇ ਸਾਰੇ ਨੂੰ ਬੇਨਤੀ ਹੈ ਕਿ ਆਓ ਆਪਾਂ ਰਲ ਕੇ ਇਸ ਜਿਹੜੀ ਸੰਕਟ ਦੀ ਘੜੀ 'ਚ ਮਿਲ ਕੇ ਕੰਮ ਕਰੀਏ, ਤਾਂ ਕਿ ਜੋ ਕੌਮ ਸਾਹਮਣੇ ਚੁਣੌਤੀਆਂ ਨੇ, ਅਕਾਲੀ ਦਲ ਸਾਹਮਣੇ ਚੁਣੌਤੀਆਂ ਨੇ, ਉਹਨਾਂ ਦਾ ਆਪਾਂ ਮੁਕਾਬਲਾ ਕਰ ਸਕੀਏ।
ਜੀ,
ਪਾਰਟੀ ਦੇ ਵਿੱਚ ਹੋਏ ਇਸ ਵੱਡੇ ਬਦਲਾਅ ਨੂੰ ਲੈ ਕੇ ਅਕਾਲੀ ਦਲ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਬਾਗੀ ਧੜੇ ਨੇ ਕਾਰਜਕਾਰੀ ਪ੍ਰਧਾਨ ਲਾਉਣ ਤੇ ਕਿਹਾ ਕਿ ਇਹ ਸੁਖਬੀਰ ਸਿੰਘ ਬਾਦਲ ਵੱਲੋਂ ਪੁੱਟਿਆ ਗਿਆ ਅੱਧਾ ਕਦਮ ਹੈ ਅਤੇ ਉਹਨਾਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ।
ਕਾਰਜਕਾਰੀ ਪ੍ਰਧਾਨ ਜਦੋਂ ਲੱਗਦੇ ਆ, ਉਦੋਂ ਕੋਈ ਹਾਲਾਤ ਉਤਪੰਨ ਹੁੰਦੇ ਆ। ਬੰਦਾ ਦੇਸ਼ੋਂ ਬਾਹਰ ਗਿਆ ਹੋਵੇ, ਕੋਈ ਜੇਲ੍ਹ ਚਲਾ ਜਾਵੇ ਜਾਂ ਕੋਈ ਵੱਡੀ ਬਿਮਾਰੀ ਦੀ ਹਾਲਤ 'ਚ ਹੋਵੇ, ਤਾਂ ਤੱਕ ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ ਐਕਟ ਕਰਦੇ ਆ। ਅੱਜ ਪ੍ਰਧਾਨ ਸਾਹਿਬ ਦੇ ਚੁਸਤ ਦਰੁਸਤ ਹੁੰਦਿਆਂ ਕਾਰਜਕਾਰੀ ਪ੍ਰਧਾਨ ਲਾਉਣਾ, ਉਹ ਮੈਂ ਸਮਝਦਾ ਕਿ ਪਾਰਟੀ 'ਚ ਸਭ ਤੋਂ ਸੀਨੀਅਰ ਨੇ ਭੂੰਦੜ ਸਾਹਿਬ, ਉਹਨਾਂ ਦੀ ਵੀ ਇੱਕ ਤੋਹੀਨ ਕਰਨਾ ਹੀ ਹੈ। ਇਸ ਕਰਕੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ, ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਬਲਵਿੰਦਰ ਸਿੰਘ ਭੂੰਦੜ ਕੌਣ ਨੇ। ਦਰਅਸਲ ਉਹਨਾਂ ਦਾ ਸਿਆਸੀ ਸਫ਼ਰ ਪਿੰਡ ਦੀ ਸਰਪੰਚੀ ਤੋਂ ਸ਼ੁਰੂ ਹੋਇਆ ਸੀ। ਉਹ ਸਰਦੂਲਗੜ੍ਹ ਤੋਂ ਪੰਜ ਵਾਰ ਵਿਧਾਇਕ ਚੁਣੇ ਗਏ ਅਤੇ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਰਹੇ। ਦੋ ਵਾਰ ਰਾਜ ਸਭਾ ਦੇ ਮੈਂਬਰ ਵੀ ਚੁਣੇ ਗਏ। ਅਕਾਲੀ ਦਲ ਦੇ ਜਨਰਲ ਸਕੱਤਰ ਵਜੋਂ ਵੀ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈ। ਜ਼ਿਕਰੇ ਖਾਸ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਭੁੱਲਾਂ ਦੇ ਲਈ ਸੌਂਪੇ ਗਏ ਮੁਆਫੀਨਾਮੇ ਤੇ ਤੀਹ ਅਗਸਤ ਸ਼ੁੱਕਰਵਾਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਹੋਣੀ ਹੈ। ਬਾਗੀ ਧੜੇ ਤੇ ਕੁਝ ਹੋਰ ਸਿੱਖ ਜਥੇਬੰਦੀਆਂ ਨੇ ਵੀ ਸੁਖਬੀਰ ਬਾਦਲ ਦੇ ਖਿਲਾਫ ਸ਼ਿਕਾਇਤਾਂ ਕੀਤੀਆਂ ਨੇ। ਅਜਿਹੇ ਵਿੱਚ ਅਕਾਲ ਤਖਤ ਸਾਹਿਬ ਦੀ ਅਹਿਮ ਇਕੱਤਰਤਾ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਵੱਡੇ ਬਦਲਾਅ ਨੇ ਨਵੀਂ ਚਰਚਾ ਛੇੜ ਦਿੱਤੀ ਹੈ। Bureau report, news eighteen.
ਤੇ ਹੁਣ ਗੱਲ ਕਰਦੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਦੀ, ਜੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸ਼ੁੱਕਰਵਾਰ ਨੂੰ ਜਥੇਦਾਰਾਂ ਦੀ ਇਕੱਤਰਤਾ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਅਤੇ ਰਾਮ ਰਹੀਮ ਦੀ ਮਾਫੀ ਦੇ ਕੇਸ ਦੇ ਵਿੱਚ ਸਖਤ ਫੈਸਲਾ ਲੈਣ ਦੀ ਮੰਗ ਕੀਤੀ।
ਸੁਖਬੀਰ ਸਿੰਘ ਬਾਦਲ ਵੱਲੋਂ ਭੁੱਲਾਂ ਲਈ ਮੁਆਫੀਨਾਮਾ ਦਿੱਤਾ ਗਿਆ, ਜਿਸ ਤੇ ਸ਼ੁੱਕਰਵਾਰ ਨੂੰ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਹੋਣੀ ਹੈ। ਪਰ ਉਸ ਤੋਂ ਪਹਿਲਾਂ ਹੀ ਮਾਹੌਲ ਗਰਮਾ ਗਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਕੇਵਲ ਸਿੰਘ ਅਕਾਲ ਤਖਤ ਸਾਹਿਬ ਪਹੁੰਚੇ। ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਰਕੇ ਮੰਗ ਪੱਤਰ ਸੌਂਪਿਆ ਅਤੇ ਰਾਮ ਰਹੀਮ ਨੂੰ ਮੁਆਫੀ ਦੇਣ ਵਾਲੇ ਦੇ ਖਿਲਾਫ ਸਖਤ ਫੈਸਲਾ ਲੈਣ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਇਹ ਬਹੁਤ ਹੀ ਗੰਭੀਰ ਮਸਲਾ ਹੈ ਤੇ ਉਸ ਸਮੇਂ ਦੇ ਸਾਰੇ ਜਥੇਦਾਰਾਂ ਨੂੰ ਜਾਂਚ 'ਚ ਸ਼ਾਮਲ ਕੀਤਾ ਜਾਵੇ।
ਇਹਦੇ ਪੂਰੇ ਗਵਾਹ ਸੱਦਣੇ ਚਾਹੀਦੇ ਆ, ਜਿਹਦੇ ਕੌਮ ਚਾਹੁੰਦੀ ਹੈ ਨਾ, ਜਿਹੜੇ ਜਿਹੜੇ ਦੋਸ਼ੀ ਨੇ, ਜਿੰਨਾ ਜਿੰਨਾ ਪਰਦੇ ਪਿੱਛੇ ਕੰਮ ਕੀਤਾ, ਸਾਹਮਣੇ ਆ ਕੇ ਕੰਮ ਕੀਤਾ, ਜਵਾਬ ਪੰਥ ਨੂੰ ਜਵਾਬ ਦੇਣਾ ਪਏਗਾ। ਇਹ ਕੋਈ ਇਤਨਾ ਦਾ ਮਸਲਾ ਨਹੀਂ ਹੈ। ਹਾਂਜੀ, ਲਿਖਣ ਨਾਲ ਕੁਝ ਨਹੀਂ ਹੁੰਦਾ ਜੀ। ਜੇ ਇੱਕ ਮੁਕੱਦਮਾ ਮੇਰੇ ਤੇ ਦਾਇਰ ਹੁੰਦਾ, ਉਹ ਤੇ ਗਵਾਹੀਆਂ ਕਿੰਨੀਆਂ ਭੁਗਤਦੀਆਂ ਨੇ। ਅਕਾਲ ਤਖਤ ਦੇ ਪੰਥ ਦੀ ਸਾਰੀ ਕਚਹਿਰੀ ਹੈ, ਇਹਦੇ 'ਚ ਇਹਨਾਂ ਦੀ ਗਵਾਹੀਆਂ ਹੋਣੀਆਂ ਚਾਹੀਦੀਆਂ ਨੇ। ਜੇ ਚੱਲਣਗੇ ਤੇ ਪੰਥ ਜਿੱਥੇ ਖਲੋਤਾ ਤੇ ਖਲੋਤਾ, ਪਹਿਲਾਂ ਵੀ ਕਹਿੰਦਾ ਤੇ ਅੱਜ ਫਿਰ ਕਹਿਣਾ ਸ਼ੁਰੂ ਕਰ ਦੇਗਾ। ਜਥੇਦਾਰ ਅਸੀਂ ਇਕੱਲੇ ਨਹੀਂ ਆਏ, ਸਾਡੇ ਤੋਂ ਆਉਣ ਤੋਂ ਪਹਿਲਾਂ ਕਿੰਨੀਆਂ ਜਥੇਬੰਦੀਆਂ ਇੱਥੇ ਆਈਆਂ ਨੇ ਤੇ ਹੋਰ ਵੀ ਕਿੰਨੀਆਂ ਬਾਹਰ ਬੈਠੇ ਕਾਹਲੇ ਪਏ ਹੋਏ ਨੇ ਕਿ ਜੋ ਕੁਝ ਇੱਥੇ ਵਿਚਾਰ ਵਟਾਂਦਰਾ ਹੋਵੇ ਉਹ ਅੰਦਰ ਵੜ ਕੇ ਨਹੀਂ ਹੋਣਾ ਚਾਹੀਦਾ। ਪੰਥ ਦੀ ਕਚਹਿਰੀ ਵਿੱਚ ਪੰਥਕ ਜੁਗਤ ਮੁਤਾਬਕ, ਜੋ ਸਾਡੀ ਪੁਰਾਣੀ ਜੁਗਤ ਰਹੀ, ਉਹਦੇ ਮੁਤਾਬਕ ਹੋਣਾ ਚਾਹੀਦਾ।
ਜਥੇਦਾਰ ਨਾਲ ਮੁਲਾਕਾਤ ਤੋਂ ਬਾਅਦ ਕੇਵਲ ਸਿੰਘ ਮੀਡੀਆ ਦੇ ਵੀ ਰੂਬਰੂ ਹੋਏ, ਜਿੱਥੇ ਉਹਨਾਂ ਆਪਣੀ ਮੰਗ ਨੂੰ ਪੜ੍ਹ ਕੇ ਵੀ ਸੁਣਾਇਆ।
ਆਪ ਜੀ ਜਾਣਦੇ ਹੋ ਕਿ ਜਦੋਂ ਵੀ ਕਿਸੇ ਜਥੇਦਾਰ ਨੇ ਕਿਸੇ ਵਿਸ਼ੇਸ਼ ਵਿਅਕਤੀ ਜਾਂ ਜਾਤ ਜਾਂ ਜਮਾਤ ਦੇ ਪ੍ਰਭਾਵ ਅਧੀਨ ਕੋਈ ਕਾਰਵਾਈ ਕੀਤੀ ਹੈ ਤਾਂ ਖਾਲਸਾ ਪੰਥ ਨੇ ਉਸ ਦਾ ਸਖਤ ਵਿਰੋਧ ਕੀਤਾ ਹੈ, ਜੋ ਅਯੋਗ ਠਹਿਰਾਇਆ ਹੈ।
ਇਹ ਜਵਾਬ ਜੀ ਇਹਦਾ।
ਇਸ ਲਈ ਤਖਤਾਂ ਦੇ ਜਥੇਦਾਰ ਸਾਹਿਬ ਵੱਲੋਂ ਕੋਈ ਵੀ ਫੈਸਲਾ ਵਿਸ਼ਵ ਭਰ ਵਿੱਚ ਵਸਦੇ ਸਿੱਖ ਜਗਤ ਦੀਆਂ ਸਿੱਖ ਜਥੇਬੰਦ ਨੁਮਾਇੰਦਿਆਂ ਰਾਹੀਂ ਲਿਆ ਜਾਵੇ। ਇਸ ਕਰਕੇ ਬਿਲਕੁਲ ਅਸੀਂ ਸਪਸ਼ਟ ਕੀਤਾ ਹੈ ਕਿ ਪਰਦੇ ਪਿੱਛੇ ਇਕੱਲਾ ਇਕੱਲੇ ਕਰੋਗੇ ਤੇ ਪੰਥ ਪਹਿਲਾਂ ਰੱਦ ਕਰ ਚੁੱਕਾ ਹੋਇਆ। ਇਸ ਕਰਕੇ ਪੰਥ ਉਹ ਨਹੀਂ ਹੈ ਕਿ ਅੱਖਾਂ ਬੰਦ ਕਰਕੇ ਕੋਈ ਮੰਨਣ ਵਾਲੀਆਂ ਜਮਾਤ ਸਾਡੇ ਕੋਲ ਨਹੀਂ ਹੈ। ਅਸੀਂ ਉਹ ਤੱਤ ਗੁਰਮਤਿ ਦੀ ਜਿਹੜੀ ਪਹਿਰੇਦਾਰੀ ਹੈ, ਉਹਦੇ ਲਈ ਸਾਰੇ ਜਾਗਰੂਕ ਸਿੱਖ ਅੱਗੇ ਆ ਚੁੱਕੇ ਹੋਏ ਨੇ।
ਜ਼ਿਕਰਯੋਗ ਹੈ ਕਿ ਕੇਵਲ ਸਿੰਘ ਤੋਂ ਪਹਿਲਾਂ ਵੀ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ ਹੈ ਤੇ ਮੰਗ ਪੱਤਰ ਸੌਂਪ ਕੇ ਸ਼ੁੱਕਰਵਾਰ ਨੂੰ ਹੋਣ ਵਾਲੀ ਇਕੱਤਰਤਾ 'ਚ ਕੋਈ ਸਖਤ ਫੈਸਲਾ ਲੈਣ ਦੇ ਲਈ ਕਿਹਾ ਗਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen punjab.
ਤੇ ਗੱਲ ਕਰਦੇ ਹਾਂ ਸਿਮਰਨਜੀਤ ਸਿੰਘ ਮਾਨ ਦੇ ਇੱਕ ਬਿਆਨ ਦੀ। ਸਿਮਰਨਜੀਤ ਸਿੰਘ ਮਾਨ ਵੱਲੋਂ ਅੱਜ ਇੱਕ ਅਜਿਹਾ ਬਿਆਨ ਦਿੱਤਾ ਗਿਆ ਜੋ ਵਿਵਾਦ ਦਾ ਕਾਰਨ ਬਣ ਗਿਆ। ਹਾਲਾਂਕਿ ਉਸ ਤੋਂ ਬਾਅਦ ਸਿਮਰਨਜੀਤ ਮਾਨ ਨੇ ਸਪਸ਼ਟੀਕਰਨ ਦਿੱਤਾ ਰੇਪ ਵਾਲੇ ਬਿਆਨ ਤੇ ਕਿ ਮੈਂ ਤੇ ਮੇਰੀ ਪਾਰਟੀ ਔਰਤਾਂ ਦੀ ਸੁਰੱਖਿਆ ਲਈ ਖੜੇ ਹਾਂ। ਉਹਨਾਂ ਕਿਹਾ ਕਿ ਰੇਪ ਇੱਕ ਸੰਗੀਨ ਜੁਰਮ ਹੈ। ਬੀਜੇਪੀ ਐਮਪੀ ਵੱਲੋਂ ਕਿਸਾਨਾਂ ਨੂੰ ਬਲਾਤਕਾਰੀ ਦੱਸਣ ਦੀ ਕੋਸ਼ਿਸ਼ ਹੋਈ ਹੈ। ਕਿਸਾਨ ਸਿੱਖ ਦੇ ਖਿਲਾਫ ਝੂਠੀ ਅਫਵਾਹ ਫੈਲਾਉਣ ਦੀ ਕੋਸ਼ਿਸ਼ ਹੋਈ ਹੈ। ਉਹਨਾਂ ਕਿਹਾ ਕਿ ਔਰਤਾਂ ਦੀ ਸੁਰੱਖਿਆ ਦੀ ਚਿੰਤਾ ਹੈ ਤਾਂ ਕੰਗਨਾ ਆਪਣੀ ਪਾਰਟੀ ਨੂੰ ਸਵਾਲ ਕਰੇ। ਦੇਸ਼ 'ਚ ਅੱਜ ਔਰਤਾਂ ਦੀ ਸੁਰੱਖਿਆ ਦੇ ਨਾਲ ਸਮਝੌਤਾ ਹੋ ਰਿਹਾ ਹੈ। ਇਹ ਗੱਲ ਸਿਮਰਨਜੀਤ ਮਾਨ ਵੱਲੋਂ ਕਹੀ ਗਈ। ਹਾਲਾਂਕਿ ਇਸ ਤੋਂ ਪਹਿਲਾਂ ਸਿਮਰਨਜੀਤ ਮਾਨ ਨੇ ਇੱਕ ਵਿਵਾਦਪੂਰਨ ਬਿਆਨ ਦਿੱਤਾ ਕਿ ਕੰਗਨਾ ਨੂੰ ਰੇਪ ਦਾ ਤਜਰਬਾ ਹੋ ਸਕਦਾ ਹੈ, ਜਿਸ ਤੋਂ ਬਾਅਦ ਕੰਗਨਾ ਵੱਲੋਂ ਵੀ ਸਿਮਰਨਜੀਤ ਮਾਨ ਨੂੰ ਉਹਨਾਂ ਦੇ ਬਿਆਨ ਦਾ ਜਵਾਬ ਦਿੱਤਾ ਗਿਆ।
ਉਹ ਮੈਨੂੰ ਆਪਣੀ ਬੋਲੀ ਹਿੰਦੀ ਲਿਖਾਉਣ।
ਕੰਗਨਾ ਦੇ ਕਿਸਾਨਾਂ ਪ੍ਰਤੀ ਦਿੱਤੇ ਬਿਆਨ ਨੇ ਪੂਰੇ ਦੇਸ਼ 'ਚ ਹਾਹਾਕਾਰ ਮਚਾ ਦਿੱਤਾ। ਪੰਜਾਬ ਸਮੇਤ ਵੱਖ-ਵੱਖ ਥਾਵਾਂ ਤੇ ਰੋਸ ਜਤਾਇਆ ਜਾ ਰਿਹਾ ਹੈ। ਹੁਣ ਕੰਗਨਾ ਰਣੌਤ ਸਿਆਸਤਦਾਨਾਂ ਦੇ ਨਿਸ਼ਾਨੇ ਤੇ ਵੀ ਹੈ। ਸੰਗਰੂਰ ਤੋਂ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਤੇ ਤਿੱਖਾ ਸ਼ਬਦੀ ਵਾਰ ਕਰਦਿਆਂ ਸ਼ਰਮਨਾਕ ਬਿਆਨ ਦੇ ਦਿੱਤਾ। ਦਰਅਸਲ ਸਿਮਰਨਜੀਤ ਸਿੰਘ ਮਾਨ ਕਰਨਾਲ ਪਹੁੰਚੇ ਹੋਏ ਸਨ, ਜਿੱਥੇ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਉਹ ਸ਼ਰਮਨਾਕ ਬਿਆਨ ਦੇ ਗਏ।
रेनॉल्ड साहब को रेप का तो बहुत तजर्बा है, उनसे आगे पूछ सकते हैं कि कैसे होता है रेप, तो लोगों को समझाया जाए कि रेप कैसे होता है। उनको वो तजर्बा जैसे होता है, आप अगर साइकिल चलाते हैं तो साइकिल चलाने का तजर्बा नहीं होता, तो उनको रेप का तजर्बा है।
उनको कैसे तजुर्बा है? हम्म।
ਸਿਮਰਨਜੀਤ ਸਿੰਘ ਮਾਨ ਦਾ ਬਿਆਨ ਅਜੇ ਚਰਚਾ ਦੇ ਵਿੱਚ ਹੀ ਸੀ, ਇੰਨੇ ਨੂੰ ਕੰਗਨਾ ਦਾ ਬਿਆਨ ਆ ਗਿਆ, ਜਿਸ ਦੇ ਵਿੱਚ ਉਹਨਾਂ ਰੇਪ ਦੀ ਧਮਕੀ ਮਿਲਣ ਦੇ ਇਲਜ਼ਾਮ ਲਾਏ ਤੇ ਨਾਲ ਹੀ ਟਵੀਟ ਕਰਦਿਆਂ ਲਿਖਿਆ ਕਿ ਇੰਜ ਲੱਗਦਾ ਹੈ ਇਹ ਦੇਸ਼ ਰੇਪ ਨੂੰ ਮਾਮੂਲੀ ਮੰਨਦਾ ਰਹੇਗਾ। ਅੱਜ ਇੱਕ ਸੀਨੀਅਰ ਸਿਆਸਤਦਾਨ ਨੇ ਰੇਪ ਦੀ ਤੁਲਨਾ ਸਾਈਕਲ ਚਲਾਉਣ ਦੇ ਨਾਲ ਕਰ ਦਿੱਤੀ। ਹੈਰਾਨੀ ਨਹੀਂ ਹੈ ਕਿ ਇਸ ਪੁਰਸ਼ ਪ੍ਰਧਾਨ ਦੇਸ਼ ਦੇ ਵਿੱਚ ਰੇਪ ਤੇ ਔਰਤਾਂ ਵਿਰੁੱਧ ਹਿੰਸਾ ਦੀਆਂ ਡੂੰਘੀਆਂ ਜੜ੍ਹਾਂ ਨੇ। ਇਹ ਇੱਕ ਔਰਤ ਨੂੰ ਛੇੜਨ ਤੇ ਉਸ ਦਾ ਮਜ਼ਾਕ ਬਣਾਉਣ ਦੇ ਲਈ ਕੀਤਾ ਜਾਂਦਾ ਹੈ, ਭਾਵੇਂ ਉਹ ਔਰਤ ਹਾਈ ਪ੍ਰੋਫਾਈਲ ਫਿਲਮ ਮੇਕਰ ਹੋਵੇ ਜਾਂ ਸਿਆਸਤਦਾਨ।
अगर इस तरह से आर्टिस्ट की जो है वो आवाज़ को दबाया जाएगा और एक फ़िल्म को, मेरी क्रिएटिव लिबर्टी को, क्योंकि कुछ लोगों ने बंदूकें तान दी हैं, हमारे माथे पे रख दी है, तो बंदूकों से तो हम डरने वाले हैं नहीं। और आज मुझे रेप थ्रेट्स भी आ रहे हैं कि कंगना को पता है कि रेप क्या होता है, तो वो मुझे एक तरह से रेप की भी धमकियां दे रहे हैं। तो इस तरह से वो मेरी आवाज़ नहीं दबा सकते हैं।
ਇਹ ਮਾਮਲਾ ਤੁਰੰਤ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਕੋਲ ਪਹੁੰਚਿਆ, ਜਿਨ੍ਹਾਂ ਨੇ ਇਸ ਬਿਆਨ ਦੀ ਨਿਖੇਧੀ ਕਰਨ ਦੇ ਨਾਲ-ਨਾਲ ਕੰਗਨਾ ਦੇ ਵਿਵਾਦਿਤ ਬੋਲਾਂ ਤੇ ਵੀ ਇਤਰਾਜ਼ ਜਤਾਇਆ। ਉਧਰ ਇਸ ਦੀ ਗੂੰਜ ਹਿਮਾਚਲ 'ਚ ਪਹੁੰਚੀ, ਜਿੱਥੇ ਭਾਜਪਾ ਨੇਤਾ ਤੇ ਸਾਬਕਾ ਮੁੱਖ ਮੰਤਰੀ ਜੈਰਾਮ ਠਾਕੁਰ ਨੇ ਇਸ ਬਿਆਨ ਦੀ ਨਿਖੇਧੀ ਕੀਤੀ।
ਅਗਰ ਸਿਮਰਨਜੀਤ ਮਾਨ ਨੇ ਇਹ ਗੱਲ ਕਹੀ ਹੈਗੀ ਆ, ਇਹ ਸ਼ਰਮਨਾਕ ਗੱਲ ਹੈ ਕਿ ਇੱਕ ਲੜਕੀ ਦੇ ਬਾਰੇ ਇਹ ਕਹਿ ਦੇਣਾ ਕਿ ਉਹਨੂੰ ਜ਼ਿਆਦਾ ਐਕਸਪੀਰੀਅੰਸ ਹੈ ਰੇਪ ਦਾ। ਹਾਲਾਂਕਿ ਜਿਹੜਾ ਕੰਗਨਾ ਹੈਗੀ ਹੈ, ਉਸ ਨੇ ਵੀ ਬਹੁਤ ਹੀ ਗਲਤ ਬਿਆਨ ਕਿਸਾਨਾਂ ਲਈ ਦਿੱਤੇ ਗਏ ਨੇ। ਕਸੂਰ ਕੰਗਨਾ ਦਾ ਵੀ ਹੈ, ਲੇਕਿਨ ਸਿਮਰਨਜੀਤ ਮਾਨ ਨੇ ਜੋ ਵੀ ਕੁਝ ਕਿਹਾ ਹੈ ਐਜ਼ ਅ ਵੂਮਨ ਫॉर ਉਹਦੇ ਰਿਸਪੈਕਟ ਦੇ ਲਈ, this is very very wrong.
मैं समझता हूँ कि ये बहुत दुर्भाग्यपूर्ण टिप्पणी की है जिसने भी की है। सिमरनजीत सिंह मान ने कहीं प्रेस कॉन्फ्रेंस में कहा इस बात को लेकर के और रिकॉर्ड कहा, कैमरे के सामने कहा, तो एक महिला के बारे में इस प्रकार की टिप्पणी जो है ये कतई भी उचित नहीं है।
ਜ਼ਿਕਰਯੋਗ ਹੈ ਕਿ ਅਦਾਕਾਰਾ ਤੇ ਹਿਮਾਚਲ ਦੇ ਮੰਡੀ ਤੋਂ ਭਾਜਪਾ ਸਾਂਸਦ ਕੰਗਨਾ ਰਣੌਤ ਨੇ ਕੁਝ ਦਿਨ ਪਹਿਲਾਂ ਹੀ ਕਿਸਾਨਾਂ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਤੇ ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ ਹੈ ਤੇ ਉਹ ਸਾਰੇ ਪਾਸੇ ਤੋਂ ਵਿਰੋਧੀਆਂ ਦੇ ਨਾਲ ਘਿਰ ਗਏ ਨੇ। ਹਾਲਾਂਕਿ ਭਾਜਪਾ ਨੇ ਕੰਗਨਾ ਦੇ ਇਸ ਬਿਆਨ ਤੋਂ ਪਹਿਲਾਂ ਹੀ ਕਿਨਾਰਾ ਕਰ ਲਿਆ। ਕਰਨਾਲ ਤੋਂ ਹਿਮਾਂਸ਼ੂ ਨਾਰੰਗ ਦੇ ਨਾਲ ਚੰਡੀਗੜ੍ਹ ਤੋਂ ਮਨੋਜ ਰਾਠੀ, news18 punjab.
ਤਾਂ ਪੰਜਾਬ ਮਹਿਲਾ ਕਮਿਸ਼ਨ ਨੇ ਇਸ ਬਿਆਨ ਦੀ ਨਿੰਦਾ ਕੀਤੀ ਹੈ, ਤਾਂ ਉਧਰ ਹਰਿਆਣਾ ਮਹਿਲਾ ਕਮਿਸ਼ਨ ਵੱਲੋਂ ਸਿਮਰਨਜੀਤ ਸਿੰਘ ਮਾਨ ਨੂੰ ਇਸ ਬਾਬਤ ਨੋਟਿਸ ਭੇਜ ਦਿੱਤਾ ਗਿਆ ਹੈ। ਇਸ ਸਿਮਰਨਜੀਤ ਸਿੰਘ ਮਾਨ ਦੇ ਇਸ ਬਿਆਨ ਦਾ ਨੋਟਿਸ ਲੈਂਦੇ ਹੋਏ ਉਹਨਾਂ ਵੱਲੋਂ ਮਾਨ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਇਸ ਬਿਆਨ ਦੇ ਬਾਬਤ ਵੱਖ-ਵੱਖ ਸਿਆਸਤਦਾਨਾਂ ਦੇ ਬਿਆਨ ਆ ਰਹੇ ਨੇ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਕੰਗਨਾ ਤੇ ਨਿਸ਼ਾਨਾ ਲਾਇਆ ਕਿ ਬੀਜੇਪੀ ਕੰਗਨਾ ਰਣੌਤ ਦਾ ਇਲਾਜ ਕਰਵਾਵੇ। ਉਹਨਾਂ ਕਿਹਾ ਕਿ ਸਸਤੀ ਸ਼ੋਹਰਤ ਹਾਸਲ ਕਰਨ ਲਈ ਕੰਗਨਾ ਵੀ ਬੇਤੁਕੇ ਬਿਆਨ ਦਿੰਦੇ ਨੇ ਔਰ ਵਿਵਾਦਿਤ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਲੋਕ ਸਭਾ ਸਪੀਕਰ ਕੰਗਨਾ ਦਾ ਇਲਾਜ ਕਰਾਉਣ। ਕਿਸਾਨਾਂ ਸੰਬੰਧੀ ਦਿੱਤੇ ਬਿਆਨ ਤੇ ਚੀਮਾ ਨੇ ਸਵਾਲ ਚੱਕੇ।
ਬੀਜੇਪੀ ਨੂੰ ਚਾਹੀਦਾ, ਬੀਜੇਪੀ ਦੇ ਪ੍ਰਧਾਨ ਜੀ ਨੂੰ ਚਾਹੀਦਾ ਕਿ ਕੰਗਣਾ ਰਣੌਤ ਜੀ ਨੂੰ ਕਿਸੇ ਅੱਛੇ ਹਸਪੀਟਲ ਦੇ ਅੰਦਰ ਦਾਖਲ ਕਰਾ ਕੇ ਉਹਦਾ ਦਿਮਾਗੀ ਇਲਾਜ ਕਰਵਾਇਆ ਜਾਵੇ, ਕਿਉਂਕਿ ਉਹ ਥੋੜੀ ਮੈਨੂੰ ਲੱਗਦਾ ਕਿ ਸਸਤੀ ਸ਼ੋਹਰਤ ਹਾਸਲ ਕਰਨ ਦੇ ਲਈ ਇਸ ਤਰ੍ਹਾਂ ਦੇ ਬੇਤੁਕੇ ਬਿਆਨ ਕਦੇ ਕਿਸੇ ਕਮਿਊਨਿਟੀ ਦੇ ਖਿਲਾਫ, ਕਦੇ ਕਿਸੇ ਵਰਗ ਦੇ ਖਿਲਾਫ, ਕਦੇ ਕਿਸੇ ਸੈਕਸ਼ਨ ਦੇ ਖਿਲਾਫ ਦਿੰਦੀ ਰਹਿੰਦੀ ਹੈ। ਸੋ ਉਹਨੂੰ ਉਹਨੂੰ ਵੀ ਗੁਰੇਜ਼ ਕਰਨਾ ਚਾਹੀਦਾ। ਪਰ ਲੇਕਿਨ ਮੈਂ ਸਮਝਦਾ ਕਿਤੇ ਨਾ ਕਿਤੇ ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਚੁੱਕਿਆ। ਵੈਸੇ ਤਾਂ ਚਾਹੀਦਾ ਕਿ ਪਾਰਲੀਮੈਂਟ ਦੇ ਅੰਦਰੋਂ ਮੈਂਬਰ ਪਾਰਲੀਮੈਂਟ ਨੇਗੇ, ਸਪੀਕਰ ਸਾਹਿਬ ਨੂੰ ਚਾਹੀਦਾਗਾ ਕਿ ਉਹਨਾਂ ਦਾ ਤੁਰੰਤ ਇਲਾਜ ਕਰਾਇਆ ਜਾਵੇ। देखिए, कंगना रनौत जी को लेके मेरा तो यही सुझाव है कि उनके पार्टी के प्रेसिडेंट या ऑनरेबल स्पीकर साहब उनको किसी अच्छे हॉस्पिटल में भेज दें ताकि वहां उसका अच्छा इलाज हो जाए। उसको इलाज की जरूरत है, क्योंकि वो कभी देश के किसानों के खिलाफ, कभी देश के किसी वर्ग के खिलाफ वो ऐसा बोल के देश का आपसी भाईचारा है उसको तोड़ने का काम किया। उसको उस, उसके ऊपर लगाम लगानी चाहिए, उसका तुरंत इलाज किसी अच्छे हॉस्पिटल में करना चाहिए। ये पार्लियामेंट खर्चा उठा सकती है, देश के स्पीकर साहब के पास इतने फंड होते हैं, वहां से फंड का अरेंज करके उनका इलाज होना चाहिए। देखिए, मैं तो बार बार बोल रहा हूं कि उसका अच्छे हॉस्पिटल में इलाज होना चाहिए और ऑनरेबल स्पीकर, देश की पार्लियामेंट के स्पीकर साहब को, और भारतीय जनता पार्टी के पास बहुत सारा फंड है, करोड़ों अरबों रुपए का उनके पास फंड है, वो अपने फंड से इलाज करवा दे उनका, क्योंकि उसको पता है, देश को पता है, कभी कुछ बोल देती है, कभी कुछ बोल देती है। उसको दिमागी इलाज की जरूरत है, उसको मेंटल प्रेशर उसके ऊपर बढ़ा हुआ है, सो उसके इलाज को करवाना चाहिए। देखो, स्टंट जो है कुछ भी हो, पर लेकिन वो उसने देश का भाईचारा तोड़ने का यत्न किया है, कभी देश के किसान के खिलाफ, कभी किसी वर्ग के खिलाफ, तो मैं समझता हूं उसका इलाज की जरूरत है।
ਤੇ ਸਭ ਦੇ ਵਿਚਾਲੇ ਕੰਗਨਾ ਬੀਜੇਪੀ ਪ੍ਰਧਾਨ ਜੇਪੀ ਨੱਡਾ ਨੂੰ ਮਿਲੇ ਨੇ। ਦਿੱਲੀ ਸਥਿਤ ਰਿਹਾਇਸ਼ ਤੇ ਇਹ ਮੁਲਾਕਾਤ ਹੋਈ ਹੈ। ਕੰਗਨਾ ਵੱਲੋਂ ਕਿਸਾਨਾਂ ਨੂੰ ਲੈ ਕੇ ਜੋ ਦਿੱਤਾ ਬਿਆਨ ਸੀ ਉਹ ਵਿਵਾਦਾਂ ਦੇ ਵਿੱਚ ਘਿਰ ਗਿਆ, ਜਿਸ ਤੇ ਬੀਜੇਪੀ ਹਾਈ ਕਮਾਨ ਨੇ ਨਾਰਾਜ਼ਗੀ ਜਤਾਈ। ਮੰਗਲਵਾਰ ਨੂੰ ਵੀ ਨੱਡਾ ਨੇ ਕੰਗਨਾ ਨੂੰ ਸੱਦਿਆ ਸੀ। ਹਾਲਾਂਕਿ ਪਹਿਲਾਂ ਨੱਡਾ ਮੁਲਾਕਾਤ ਲਈ ਉਸ ਵੇਲੇ ਸਮਾਂ ਨਹੀਂ ਦੇ ਸਕੇਗੀ ਦੇ ਸਕੇ ਸੀ, ਅੱਜ ਇਹ ਮੁਲਾਕਾਤ ਸੰਭਵ ਹੋਈ ਹੈ ਔਰ ਜ਼ਾਹਿਰ ਜਿਹੀ ਗੱਲ ਹੈ ਕਿ ਕੰਗਨਾ ਨੂੰ ਕਿਤੇ ਨਾ ਕਿਤੇ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨ ਦੇ ਲਈ ਕਿਹਾ ਗਿਆ ਹੋਵੇਗਾ, ਕਿਉਂਕਿ ਇਹੋ ਜਿਹੇ ਬਿਆਨ ਕਈ ਵਾਰੀ ਪਾਰਟੀ ਦੇ ਲਈ ਵੀ ਔਖੀ ਸਥਿਤੀ ਪੈਦਾ ਕਰ ਦਿੰਦੇ ਨੇ ਔਰ ਇਹਨਾਂ ਬਿਆਨਾਂ ਤੋਂ ਬਾਅਦ ਵੀ ਬੀਜੇਪੀ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਆ ਗਈ ਸੀ। ਤੇ ਗੱਲ ਕਰਦੇ ਹਾਂ ਪੰਜਾਬ ਮੰਤਰੀ ਮੰਡਲ ਦੇ ਫੈਸਲਿਆਂ ਦੀ। ਪੰਜਾਬ ਮੰਤਰੀ ਮੰਡਲ ਦੇ ਵਿੱਚ ਅੱਜ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਚ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਗਈ। ਯਾਨੀ ਸੋਧ ਦਾ ਮਤਲਬ ਇਹ ਹੈ ਕਿ ਕੋਈ ਵੀ ਸਰਪੰਚ ਜਾਂ ਪੰਚ ਪਾਰਟੀ ਸਿੰਬਲ ਤੇ ਚੋਣ ਨਹੀਂ ਲੜੇਗਾ, ਸਾਰੇ ਪੰਚ ਸਰਪੰਚ ਆਜ਼ਾਦ ਤੌਰ ਤੇ ਚੋਣ ਲੜਨਗੇ। ਯਾਨੀ ਇਸ ਦਾ ਮਕਸਦ ਸਿੱਧਾ ਸਿੱਧਾ ਇਹ ਹੈ ਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ, ਧੜੇਬਾਜ਼ੀ ਨੂੰ ਖਤਮ ਕੀਤਾ ਜਾਵੇ। ਸਰਪੰਚ ਦੀ ਚੋਣ 'ਚ ਕੋਈ ਵੀ ਖੜਾ ਹੋ ਸਕਦਾ ਹੈ, ਅਸਿੱਧੇ ਤੌਰ ਤੇ ਤਾਂ ਉਸ ਨੂੰ ਕਿਸੇ ਪਾਰਟੀ ਦਾ ਸਮਰਥਨ ਹੋ ਸਕਦਾ ਹੈ, ਪਰ ਸਿੱਧੇ ਤੌਰ ਤੇ ਕੋਈ ਵੀ ਸਰਪੰਚ ਇਹ ਨਹੀਂ ਕਹਿ ਸਕੇਗਾ ਕਿ ਉਹ ਫਲਾਨੀ ਪਾਰਟੀ ਦਾ ਸਰਪੰਚ ਹੈ। ਸੋ ਸਿੰਬਲ ਸਿਸਟਮ ਜਿਹੜਾ ਹੈ ਪਾਰਟੀ ਸਿੰਬਲ ਤੇ ਚੋਣ ਲੜਨ ਦਾ, ਉਸ ਨੂੰ ਖਤਮ ਕਰਨ ਨੂੰ ਲੈ ਕੇ ਇੱਕ ਬਿੱਲ ਜਿਹੜਾ ਹੈ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਯਾਨੀ ਅਗਲੇ ਦਿਨਾਂ ਦੇ ਵਿੱਚ ਸੈਸ਼ਨ ਆਏਗਾ ਤੇ ਉਸ ਦੇ ਵਿੱਚ ਉਸ ਬਿੱਲ ਦੀ ਸੋਧ ਜਿਹੜੀ ਹੈ ਉਸ ਨੂੰ ਪੇਸ਼ ਕੀਤਾ ਜਾਏਗਾ। ਮਲੇਰਕੋਟਲਾ ਦੇ ਵਿੱਚ ਇੱਕ ਨਵੇਂ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਹੋਏਗੀ। ਮਲੇਰਕੋਟਲਾ ਹੁਣ ਤੱਕ ਸਬ ਡਿਵੀਜ਼ਨ ਸੀ, ਹੁਣ ਇਸ ਦੇ ਵਿੱਚ ਇੱਕ ਸੈਸ਼ਨ ਡਿਵੀਜ਼ਨ ਨੂੰ ਵੀ ਮਨਜ਼ੂਰੀ ਕੈਬਨਿਟ ਨੇ ਦਿੱਤੀ ਹੈ। ਇਸ ਦੇ ਨਾਲ ਨਾਲ ਪੀਸੀਐਸ ਦੀਆਂ ਪੋਸਟਾਂ, ਜਿਹੜੇ ਪੀਸੀਐਸ ਅਧਿਕਾਰੀ ਨੇ ਉਹਨਾਂ ਦੀਆਂ ਪੋਸਟਾਂ ਵਧਾ ਦਿੱਤੀਆਂ ਗਈਆਂ ਨੇ। ਉਣਾਸਠ ਉਣਾਹਠ ਪੋਸਟਾਂ ਜਿਹੜੀਆਂ ਨੇ ਉਹ ਨਵੀਆਂ ਕ੍ਰੀਏਟ ਹੋਣਗੀਆਂ ਪੀਸੀਐਸ ਦੀਆਂ, ਜਿਨ੍ਹਾਂ ਨੂੰ ਅੱਜ ਕੈਬਨਿਟ ਨੇ ਹਰੀ ਝੰਡੀ ਦਿੱਤੀ ਹੈ। ਯਾਨੀ ਹੁਣ ਤੱਕ ਇਹ ਪੋਸਟਾਂ ਤਿੰਨ ਸੌ ਦਸ ਸੀ ਤੇ ਹੁਣ ਉਣਾਹਠ ਇਸ ਦੇ ਵਿੱਚ ਹੋਰ ਜੁੜਨਗੀਆਂ ਤੇ ਇਹ ਪੋਸਟਾਂ ਦੀ ਗਿਣਤੀ ਤਿੰਨ ਸੌ ਉਣੱਤਰ ਹੋ ਜਾਏਗੀ। ਇਸੇ ਤਰ੍ਹਾਂ ਚਾਰ ਸੌ ਪੈਂਤੀ ਹਾਊਸ ਸਰਜਨ ਦੀਆਂ ਅਸਾਮੀਆਂ ਭਰਨ ਦਾ ਵੀ ਫੈਸਲਾ ਕੈਬਨਿਟ ਨੇ ਲਿਆ ਹੈ। ਘੱਗਰ ਨਦੀ ਨੂੰ ਲੈ ਕੇ ਵੀ ਇੱਕ ਫੈਸਲਾ ਲਿਆ ਗਿਆ ਕਿ ਪਿੰਡ ਚਾਂਦ ਦੇ ਵਿੱਚ ਵੀਹ ਏਕੜ ਜ਼ਮੀਨ ਤੇ ਇੱਕ ਵੱਡਾ ਛੱਪੜ ਬਣਾਇਆ ਜਾਏਗਾ।
ਪਹਿਲਾਂ ਜਿਹੜੀ ਪੀਸੀਐਸ ਦੀ ਜਿਹੜੀ ਸਟਰੈਂਥ ਸੀਗੀ ਪੰਜਾਬ ਦੇ ਅੰਦਰ, ਉਹ ਤਿੰਨ ਸੌ ਦਸ ਪੋਸਟਾਂ ਦੀ ਸੀਗੀ। ਪਹਿਲਾਂ ਪੀਸੀਐਸ ਦੇ ਅੰਦਰ ਤਿੰਨ ਸੌ ਦਸ ਪੋਸਟਾਂ ਹੁੰਦੀਆਂ ਸੀਗੀਆਂ, ਜਿਹੜੀਆਂ ਕਿ ਵਧਾ ਕੇ ਤਿੰਨ ਸੌ ਉਨਾਹਠ ਕਰ ਦਿੱਤੀਆਂ ਗਈਆਂ, ਉਣੱਤਰ ਕਰ ਦਿੱਤੀਆਂ ਗਈਆਂ। ਤਿੰਨ ਸੌ ਉਣੱਤਰ ਪੋਸਟਾਂ ਕੀਤੀਆਂ ਗਈਆਂ ਨੇਗੀਆਂ। ਤਿੰਨ ਸੌ ਉਣਹੱਤਰ, ਤਿੰਨ ਸੌ ਦਸ ਤੋਂ ਵਧਾ ਕੇ ਤਿੰਨ ਤਿੰਨ ਤੋਂ ਵਧਾ ਕੇ ਜਿਹੜੀਆਂ ਤਿੰਨ ਸੌ ਉਣਾਸੀ ਪੋਸਟਾਂ ਕੀਤੀਆਂ ਗਈਆਂ ਨੇ, ਇਹ ਅੱਜ ਵਾਧਾ ਕੀਤਾ ਗਿਆ। ਪੰਜਾਬ ਰਾਜ ਦਾ ਨਵਾਂ ਡਿਸਟ੍ਰਿਕਟ ਮਲੇਰਕੋਟਲਾ ਜੁਡੀਸ਼ੀਅਲ ਦੇ ਅੰਦਰ, ਪੰਜਾਬ ਦੀ ਜੁਡੀਸ਼ੀਅਲ ਦੇ ਅੰਦਰ ਨਵਾਂ ਜਿਹੜਾ ਮਲੇਰਕੋਟਲਾ ਡਿਵੀਜ਼ਨ ਦੀ ਸਥਾਪਨਾ ਹੋਈ ਸੀਗੀ, ਸੋ ਉਹਦੀ ਅੱਜ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਜਿਹੜੀ ਪਹਿਲਾਂ ਕੀਤੀ ਗਈ ਸੀਗੀ, ਸੋ ਉਹਦੀਆਂ ਪੋਸਟਾਂ ਛੱਤੀ ਪੋਸਟਾਂ, ਛੱਤੀ ਪੋਸਟਾਂ ਦੀ ਜਿਹੜੀ ਪ੍ਰਵਾਨਗੀ ਆ ਉਹ ਵੀ ਅੱਜ ਦੇ ਮੰਤਰੀ ਮੰਡਲ ਵੱਲੋਂ ਦਿੱਤੀ ਗਈ ਆ, ਤਾਂ ਕਿ ਉੱਥੇ ਸੈਸ਼ਨ ਡਿਵੀਜ਼ਨ ਦਾ ਕੰਮ ਬਤੌਰ ਸੈਸ਼ਨ ਜੱਜ ਡਿਵੀਜ਼ਨ ਦਾ ਕੰਮ ਜਿਹੜਾ ਸਟਾਰਟ ਹੋ ਜਾਵੇ। ਜ਼ਿਲ੍ਹਾ ਪਹਿਲਾਂ ਬਣ ਗਿਆ ਸੀ, ਡਿਸਟ੍ਰਿਕਟ ਪਹਿਲਾਂ ਹੋਂਦ ਵਿੱਚ ਆ ਗਿਆ ਸੀ, ਪਰ ਲੇਕਿਨ ਸੈਸ਼ਨ ਡਿਵੀਜ਼ਨ ਦੀ ਅਣਹੋਂਦ ਦੇ ਕਾਰਨ ਬਹੁਤ ਸਾਰੇ ਕੇਸ ਜਿਹੜੇ ਸੀਗੇ ਉਹ ਡਿਸਟ੍ਰਿਕਟ ਸੰਗਰੂਰ 'ਚ ਜਾਂਦੇ ਸੀਗੇ। ਸੋ ਹੁਣ ਨਵੀਂ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਮਲੇਰਕੋਟਲਾ ਦੇ ਵਿੱਚ ਹੋਈ ਹੈਗੀ। ਪੰਜਾਬ ਪੰਚਾਇਤੀ ਚੋਣਾਂ ਰੂਲਸ, ਪੰਜਾਬ ਪੰਚਾਇਤੀ ਚੋਣਾਂ ਰੂਲਸ ਉੱਨੀ ਸੌ ਚੁਰਾਨਵੇਂ ਦੇ ਰੂਲ ਜਿਹੜਾ ਬਾਰਾਂ ਵਿੱਚ ਸੋਧ ਕੀਤੀ ਗਈ ਹੈ। ਰੂਲ ਬਾਰਾਂ ਸੋਧ ਕੀਤੀ ਗਈ ਆ। ਸਰਪੰਚ ਤੇ ਪੰਚ ਦੀ ਪੰਚਾਇਤੀ ਚੋਣ ਸੀ ਜਿਹੜੀ, ਉਹ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ, ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ, ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਇਸ ਵਾਰ ਪੰਚਾਇਤੀ ਚੋਣਾਂ ਜਿਹੜੀਆਂ ਨੇ ਬਿਨਾਂ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ। ਪੰਜਾਬ ਦੇ ਅੰਦਰ ਬਿਨਾਂ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ। ਸੋ ਯਾਨੀ ਕਿ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਅੱਗੇ ਡਾਇਰੈਕਟ ਤੌਰ ਤੇ ਕਈ ਵਾਰ ਭਾਈਚਾਰੇ ਨੂੰ ਖਤਰਾ ਹੋ ਜਾਂਦਾ ਸੀਗਾ, ਪਿੰਡਾਂ 'ਚ ਧੜੇ ਬਣੇ ਹੁੰਦੇ ਸੀਗੇ, ਉਹ ਸਾਰਾ ਸਿਸਟਮ ਇਸ ਵਾਰ ਖਤਮ ਹੋਊਗਾ ਔਰ ਭਾਈਚਾਰਾ ਹੋਰ ਤਾਕਤਵਰ ਹੋਵੇ, ਹੋਰ ਲੋਕ ਮਜ਼ਬੂਤੀ ਦੇ ਨਾਲ ਆਪਣੇ ਭਾਈਚਾਰੇ ਨੂੰ ਕਾਇਮ ਰੱਖ ਸਕਣ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ ਫੈਸਲਾ ਕੀਤਾ ਗਿਆ। ਹੁਣ ਪਿੰਡਾਂ ਦੇ ਅੰਦਰ ਖਾਸ ਕਰਕੇ ਸਰਪੰਚ ਦੀ ਤੇ ਪੰਚ ਦੀ ਚੋਣ ਜਿਹੜੀ ਆ ਉਹ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੇ ਨਹੀਂ ਹੋਊਗੀ, ਬਲਕਿ ਜਿਹੜੇ ਸਿੰਬਲ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਨੇਗੇ, ਨਿਰਧਾਰਤ ਕੀਤੇ ਪਰਫਾਰਮੇ ਤਹਿਤ ਨੇ, ਉਹਨਾਂ ਸਿੰਬਲਾਂ ਦੇ ਤਹਿਤ ਜਿਹੜੀ ਆ ਉਹ ਇਲੈਕਸ਼ਨ ਹੋ ਸਕੂਗੀ।
ਤੇ ਗੱਲ ਕਰਦੇ ਹਾਂ ਹਿਮਾਚਲ ਸਰਕਾਰ ਦੇ ਇੱਕ ਫੈਸਲੇ ਦੀ। ਅਗਲੇ ਦੋ ਮਹੀਨੇ ਤੱਕ ਹਿਮਾਚਲ ਦੇ ਮੰਤਰੀ ਤਨਖਾਹ ਨਹੀਂ ਲੈਣਗੇ, ਨਾ ਹੀ ਕੋਈ ਟੀਏਡੀਏ ਇਹਨਾਂ ਮੰਤਰੀਆਂ ਵੱਲੋਂ ਲਿਆ ਜਾਏਗਾ। ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਨੇ ਐਲਾਨ ਕੀਤਾ ਹੈ। ਸੂਬੇ ਦੀ ਆਰਥਿਕ ਸਥਿਤੀ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਔਰ ਵਿਧਾਇਕਾਂ ਨੂੰ ਵੀ ਸੀਐਮ ਸੁੱਖੂ ਨੇ ਅਪੀਲ ਕੀਤੀ ਹੈ। ਸੀਐਮ ਨੇ ਕਿਹਾ ਹੈ ਕਿ ਸਿਰਫ ਇੱਕ ਸ਼ੁਰੂਆਤੀ ਫੈਸਲਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਫੈਸਲੇ ਇਸ ਤਰ੍ਹਾਂ ਦੇ ਲਏ ਜਾਣਗੇ।
आज सदन में मैंने ये घोषणा की कि प्रदेश की भीषण वित्तीय परिस्थिति के दृष्टिगत मंत्रिमंडल में चर्चा करने के बाद सभी मंत्रिमंडल वाल के सदस्यों ने ये तय किया कि जब तक प्रदेश की आने वाले समय में जो सुधार और अच्छा नजर आता है, दो महीने तक ना पे, ना पे लेंगे, ना टीए लेंगे, ना डीए लेंगे। और यही अनुरोध मैंने जब अपने सीपीएस साथियों से कहा, उन्होंने कहा दो महीने तक हम भी नहीं रहेंगे। महज ये छोटा सा अमाउंट है, लेकिन एक सिंबॉलिक अमाउंट है। ये चाहे एक करोड़ है, चाहे डेढ़ करोड़ है, जितना भी है, लेकिन एक सिंबॉलिक है। ये सिर्फ इस चीज और इन, इसके अलावा मैंने सभी विधायकों से भी अनुरोध किया कि आप चाहते हैं, क्योंकि विधायकों के पास, हम तो सरकार के लोग हैं, ये अपने जो करवा कर सकता होगा वो भी अपनी दो महीने तक अभी सैलरी को रोकने की मैंने उनसे बात की है। और मैं अपने सभी सरकारी कर्मचारियों और अधिकारियों से भी कहना चाहूँगा, आपका डीए हमने देना है, आपका एरियर में हमने देना है, ये सब चीज़ें साथ साथ चलती है।